ਸੰਗਰੂਰ ਦੇ ਡਿਪਟੀ ਕਮਿਸ਼ਨਰ ਨੇ ਦੱਸਿਆ ਹੈ ਕਿ ਘੱਗਰ ਦਰਿਆ ਦੇ ਖਨੌਰੀ ਤੋਂ ਲੈ ਕੇ ਕੰਡੇਲ ਤੱਕ ਲਗਾਤਾਰ ਨਿਗਰਾਨੀ ਰੱਖੀ ਜਾ ਰਹੀ ਹੈ ਤੇ ਉਹਨਾਂ ਨੇ ਕਿਹਾ ਕਿ ਘੱਗਰ ਇਸ ਸਮੇਂ ਖਤਰੇ ਦੇ ਨਿਸ਼ਾਨ ਤੇ ਨੇੜੇ ਹੈ, ਪਰ ਅਜੇ ਤੱਕ ਕਿਤੇ ਵੀ ਕੋਈ ਬ੍ਰੇਕ ਦੀ ਜਿਹੜੀ ਉਹ ਨਹੀਂ ਹੋਇਆ ਹੈ। ਉੱਥੇ ਉਹਨਾਂ ਦੱਸਿਆ ਕਿ ਟੀਮਾਂ ਦਿਨ ਰਾਤ ਘੱਗਰ ਦੇ ਨਜ਼ਰ ਰੱਖ ਰਹੀਆਂ ਨੇ ਅਤੇ ਲੋੜ ਪੈਣ ਤੇ ਫੌਜ ਦੀ ਵੀ ਮਦਦ ਲਈ ਜਾ ਰਹੀ ਹੈ। ਤਾਂ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਉਹ ਖੁਦ ਹਰ 2 ਘੰਟੇ ਬਾਅਦ ਅਧਿਕਾਰੀਆਂ ਦੇ ਨਾਲ ਗੱਲ ਕਰਕੇ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਤਾਂ ਉੱਥੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਲੋਕਾਂ ਨੂੰ ਭਰੋਸਾ ਦਿੱਤਾ ਗਿਆ ਹੈ ਕਿ ਇਸ ਸਮੇਂ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ ਅਤੇ ਹਰ ਸਥਿਤੀ ਦਾ ਨਜਿੱਠਣ ਦੇ ਲਈ ਤਿਆਰੀ ਜਿਹੜੀ ਹੈ ਸਾਡੀ ਪੂਰੀ ਤਰੀਕੇ ਦੇ ਨਾਲ ਹੈ।
ਡੀ ਸਾਹਿਬ, ਕਿਹੋ ਜਿਹੇ ਹਾਲਾਤ ਨੇ? ਜਿਵੇਂ ਗੱਲ ਕੀਤੀ ਜਾਵੇ ਘੱਗਰ ਦੀ, ਜੋ ਫਲੱਡ ਦੇ ਹਾਲਾਤ ਬਣੇ ਸੀ, ਕਿੰਨਾ ਕੁ ਨੁਕਸਾਨ ਹੈ ਤੇ ਹੁਣ ਹਾਲਾਤ?
ਫਿਲਹਾਲ ਇੱਦਾਂ ਕਿ ਸਾਡਾ ਨਾ ਜਿਹੜਾ ਮੂਨਕ ਸਬ ਡਿਵੀਜ਼ਨ ਹੈ ਜ਼ਿਲ੍ਹਾ ਸੰਗਰੂਰ ਦੀ, ਉਹਦੇ ਵਿੱਚੋਂ ਤਕਰੀਬਨ 40 ਕਿਲੋਮੀਟਰ, ਐਗਜ਼ੈਕਟ ਜੇ ਆਪਾਂ ਕਹੀਏ ਤੇ 39.4 ਕਿਲੋਮੀਟਰ ਜਿਹੜੀ ਹੈ ਉਹ ਘੱਗਰ ਉੱਥੋਂ ਲੰਘਦੀ ਹੈ। ਤੇ ਫਿਲਹਾਲ ਪਿਛਲੇ 7 ਦਿਨਾਂ ਤੋਂ ਇਹ ਖਤਰੇ ਦੇ ਨਿਸ਼ਾਨ ਤੋਂ ਉੱਤੇ ਵਗ ਰਹੀ ਹੈ ਤੇ 748 ਲੈਵਲ ਜਿਹੜਾ ਹੈ ਉਸ ਤੋਂ ਉੱਤੇ ਖਤਰੇ ਦਾ ਨਿਸ਼ਾਨ ਹੈ ਤੇ ਫਿਲਹਾਲ ਜੋ 2 ਵਜੇ ਦੀ ਰਿਪੋਰਟ ਹੈ ਉਹਦੇ ਅਨੁਸਾਰ 750.6 ਤੇ ਇਹ ਚੱਲ ਰਹੀ ਹੈ। ਤੇ ਇੱਦਾਂ ਕਿ ਫੋਰਚੂਨੇਟਲੀ ਆਪਾਂ ਲਗਾਤਾਰ ਪਿਛਲੇ ਤਕਰੀਬਨ 10-15 ਦਿਨਾਂ ਤੋਂ ਸਟਰੈਂਥਨਿੰਗ ਜਿਹੜੀ ਹੈ, ਯਾਨੀ ਕਿ ਜਿਹੜੇ ਬੰਨ੍ਹ ਨੇ ਉਹਨਾਂ ਦੀ ਆਪਾਂ ਮਜ਼ਬੂਤੀ ਜਿਹੜੀ ਹੈ ਉਹ ਨਿਰੰਤਰ ਕਰੇ ਜਾ ਰਹੇ ਹਾਂ। ਤੇ ਸਾਡੇ ਜਿਹੜੇ ਡਰੇਨੇਜ ਦੇ ਨੇ, ਮੰਡੀ ਬੋਰਡ ਦੇ ਨੇ, ਪੰਚਾਇਤੀ ਰਾਜ ਤੇ ਨਾਲ ਜਿਹੜੇ ਪਿੰਡਾਂ ਦੇ ਜਿਹੜੇ ਲੋਕ ਨੇ ਉਹ, ਤੇ ਇੱਕ ਆਰਮੀ ਦਾ ਕਾਲਮ ਜਿਹੜਾ ਹੈ ਉਹ ਵੀ ਇਸ ਕਾਰਜ ਤੇ ਲੱਗਾ ਹੈ। ਤੇ ਫਿਲਹਾਲ ਕਿਸੇ ਵੀ ਥਾਂ ਤੇ ਘੱਗਰ ਜਿਹੜੀ ਹੈ ਉਹ ਬਰੀਚ ਨਹੀਂ ਹੋਈ। ਸੋ ਇਸ ਕਰਕੇ ਫਿਲਹਾਲ ਤੇ ਪੂਰਾ ਬਚਾਅ ਹੈ, ਮਾਲਕ ਦੀ ਮਿਹਰ ਹੈ ਤੇ ਆਪ ਸਾਰਿਆਂ ਦਾ ਸਹਿਯੋਗ ਹੈ।
ਸਰ, ਜਿੱਥੇ ਜਿੱਥੇ ਪਾਣੀ ਗਿਆ ਗਾ ਬਾਰਿਸ਼ ਦਾ, ਲੋਕਾਂ ਦਾ ਨੁਕਸਾਨ ਹੋਇਆ ਜਾਂ ਡੰਗਰ ਪਸ਼ੂ ਦੇ ਹਰੇ ਚਾਰੇ ਦੀ ਗੱਲ ਕੀਤੀ ਜਾਵੇ, ਉੱਥੇ ਕਿਹੋ ਜਿਹੇ ਪ੍ਰਬੰਧ ਹੈ ਪ੍ਰਸ਼ਾਸਨ ਵੱਲੋਂ?
ਫਿਲਹਾਲ ਦੇਖੋ ਇੱਦਾਂ ਕਿ ਜਿੱਥੇ ਕਿਤੇ ਵੀ ਕੁਝ ਕੋਠੇ ਡਿੱਗਣ ਦੀ ਜਿਹੜੀ ਹੈ ਜੋ ਕੰਪਲੇਂਟ ਸਾਨੂੰ ਆਈਆਂ ਨੇ, ਹੈ ਨਾ, ਤੇ ਉਹਨਾਂ ਸਾਰਿਆਂ ਦੀ ਅਸੀਂ ਪੜਤਾਲ ਕਰਵਾ ਕੇ ਜੋ ਵੀ ਜਿਹੜਾ ਨੋਰਮਸ ਨੇ, ਜੋ ਵੀ ਨਿਯਮ ਨੇ, ਅਸੀਂ ਉਹਦੇ ਅਨੁਸਾਰ ਜਿਹੜੀ ਕੰਪਨਸੇਸ਼ਨ ਹੈ ਉਹ ਦੇ ਰਹੇ ਹਾਂ। ਤੇ ਇੱਦਾਂ ਕਿ ਜਿਹੜਾ ਪਸ਼ੂ ਦੇ ਚਾਰੇ ਬਾਰੇ ਤੁਸੀਂ ਇੱਦਾਂ ਦੀ ਗੱਲ ਜਿਹੜੀ ਪੁੱਛ ਰਹੇ ਹੋ, ਸੋ ਉਹਦੇ ਸੰਬੰਧੀ ਆਪਾਂ ਆਲਰੇਡੀ ਜਿਹੜਾ ਐਸਡੀਐਮ ਮੂਨਕ ਤੇ ਜਿਹੜੇ ਡਿਪਟੀ ਡਾਇਰੈਕਟਰ ਜਿਹੜੇ ਸਾਡੇ ਪਸ਼ੂ ਪਾਲਣ ਨੇ, ਐਨੀਮਲ ਹਸਬੈਂਡਰੀ, ਉਹਨਾਂ ਨੂੰ ਪੂਰੀਆਂ ਅਸੀਂ ਹਦਾਇਤਾਂ ਨਾਲ ਜਿਹੜੇ ਬੀਡੀਓ ਕੰਸਰਨ ਨੇ ਉਹਨਾਂ ਨੂੰ ਦਿੱਤੀਆਂ ਹੋਈਆਂ ਤੇ ਪੂਰਾ ਪੂਰਾ ਜਿਹੜਾ ਯੋਗਦਾਨ ਜਿਹੜਾ ਹੈ ਇੱਕ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਵੱਖ-ਵੱਖ ਮਹਿਕਮਿਆਂ ਨੂੰ।